ਹੋਰ ਬਾਈ ਕੀ ਹਾਲ ਚਾਲ ਹੈ?
ਹੋਰ ਜੀ ਬਾਈ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਹੋ ਠੀਕ ਹੈ?
ਹੋਰ ਬਾਈ, ਹੋਰ ਫਸਲ ਬਾੜੀ ਵਧੀਆ ਬਾਈ?
ਵਧੀਆ ਬਾਈ, ਟਾਈਮ ਪਾਸ
ਹਾਂ ਬਈ ਵਧੀਆ, ਟਾਈਮ ਪਾਸ ਹੋਈ ਜਾਂਦਾ।
ਟਾਈਮ ਪਾਸ ਹੀ ਆ ਯਾਰ, ਕੋਈ ਐਡਾ ਲੁੱਟ ਵਾਲਾ ਕੰਮ ਤਾਂ ਹੈ ਨਹੀਂ ਖੇਤੀ ਦੇ, ਦੇਖ ਹਨਾ।
ਹੂੰ।
ਜਿਵੇਂ ਹੁਣ ਆਪਣੇ ਜੀਵਨ ਆ ਯਾਰ, ਉਹ ਪਤਾ ਨਹੀਂ ਕਿਵੇਂ ਕੀ ਕਰਦਾ।
ਹਾਂ, ਉਹਦੀ ਮੱਕੀ ਬਹੁਤ ਤਕੜੀ ਹੁੰਦੀ ਆ ਭਰਾਵਾ, ਦੇਖਿਆ ਮੈਂ ਉਹਦੇ ਮੇਰੇ ਮੱਕੀ।
ਹਾਂ ਯਾਰ, ਕੋਠੀ ਪਾ ਗਿਆ ਯਾਰ।
ਹਾਂ, ਕੋਠੀ ਪਾ ਗਿਆ, ਸੰਦ ਵੀ ਲਈ ਜਾਂਦਾ ਹਨਾ, ਬਹੁਤ ਫਰਕ ਲਈ ਜਾਂਦਾ ਦਿੱਤਾ।
ਹਾਂ, ਸੰਦ ਵੀ ਲਈ ਜਾਂਦਾ, ਬਾਕੀ Tractor ਲੈਤਾ ਨਵਾਂ ਯਾਰ, ਫੋਰ ਬਾਈ ਫੋਰ ਆ।
ਹਾਂ।
ਯਾਰ। ਗੱਡੀਆਂ, ਮੋਟਰਸਾਈਕਲ ਸਾਰੇ ਸੰਦ, ਸਾਰੇ ਸੰਦ ਲਈ ਬੈਠਾ ਬਾਈ ਤਾਂ।
ਜਿਵੇਂ ਹੁਣ ਕੋਈ ਬੁਲਟ ਯਾਰ, ਸਾਰੇ ਸੰਦ ਨੇ ਯਾਰ।
ਹੂੰ, ਲਈ ਬੈਠਾ।
ਹੈਂ,
ਹੁਣ ਚਾਰ ਪੰਜ ਕਿੱਲੇ ਵਾਲਿਆਂ ਤੋਂ ਬਾਈ ਬਣ- ਬਣਦਾ ਵੀ ਕੀ ਆ?
ਹੂੰ।
ਮੰਨ ਲਾ ਬਚਦਾ।
ਬਚਦਾ ਤਾਂ ਕੀ ਆ ਜੇ ਬਾਂਹ ਠੇਕੇ ਤੇ ਵੀ ਲੈਨੇ ਯਾਰ, ਆਪਾਂ ਨੂੰ ਤੂੜੀ ਲਾ ਲਾ, ਤੂੜੀ
ਹਾਂ,
ਹੂੰ, ਬਚਦੀ
ਬਚਦੀ ਆ।
ਤੂੜੀ ਬਚਦੀ ਆ ਯਾਰ।
ਹੈਂ,
ਬਚਦੀ, ਬਸ ਸਹੀ ਸਹੀ ਹੈ।
ਕੋਈ ਬਾਈ ਨੂੰ ਯਾਰ ਜਾਣਕਾਰੀ ਲਿਆਉਣੇ ਬਾਈ ਤੋਂ।
ਚਲੋ ਯਾਰ ਫਿਰ ਮਿਲਦੇ ਆ ਉਹ ਜਾ ਕੇ ਹਨਾ।
ਚੱਲੀਏ ਬਾਈ?
ਘਰ ਜਾਣਦਾ ਮੇਰਾ।
ਹਾਂ, ਘਰ ਜਾਣਦੇ ਬਾਈ। ਚਲੋ ਆਇਓ ਯਾਰ।
ਚਲੋ ਪਤਾ ਲੈਣਾ, ਪੁੱਛਣਾ ਬਾਈ ਨੂੰ।
ਹੁਣ ਬਾਈ ਕਰੀਏ ਬਾਈ,
ਹਾਂਜੀ ਹਾਂਜੀ ਹਾਂਜੀ, ਆ ਜਾਓ ਵੀਰੇ, ਲੰਘੋ।
ਆਜੋ ਬਾਈ, ਕਰੀਆਂ।
ਹੋਰ ਬਾਈ ਜੀ ਕੀ ਹਾਲ ਨੇ?
ਹੋਰ ਬਾਈ ਠੀਕ ਆ?
ਹਾਂਜੀ ਵਧੀਆ ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਹਾਂ, ਵਧੀਆ ਬਾਈ।
ਹੋਰ ਕੀ ਹਾਲ?
ਬਾਈ
ਹੋਰ ਜੀ ਵੀਰੇ? ਵਧੀਆ ਵੀਰੇ ਵਧੀਆ। ਹੋਰ ਤੁਸੀਂ ਦੱਸੋ?
ਵਧਾਈਆਂ ਬਾਈ ਤੈਨੂੰ ਬਹੁਤ ਬਹੁਤ ਨਵੀਂ ਗੱਡੀ ਦੀਆਂ।
ਸੋਨੂੰ ਸੋਨੂੰ ਵੀ ਵਧਾਈਆਂ ਵੀਰੇ, ਸੋਨੂੰ ਵੀ ਵਧਾਈਆਂ। ਬੈਠੋ, ਹੋਰ ਚਾਹ ਪਾਣੀ ਦੀ ਸੇਵਾ ਦੱਸੋ।
ਬਸ ਬਾਈ ਬੈਠੇ ਕੋਈ ਨਾ। ਨਾ ਨਾ ਬਸ ਬਾਈ, ਧੰਨਵਾਦ, ਮਿਹਰਬਾਨੀ।
ਬਹਿ ਜਾਓ ਬਹਿ ਜਾਓ।
ਬਸ ਬਾਈ, ਅਸੀਂ ਤਾਂ ਯਾਰ ਇੱਕ ਤੇਰੇ ਤੋਂ ਜਾਣਕਾਰੀ ਲੈਣ ਆਏ ਆ।
ਕਾਹਦੀ ਜੀ ਦੱਸੋ, ਜੇ ਕੋਈ ਹੋਈ ਦੇਣ ਜੋਗਾ ਤਾਂ ਜਾਣਕਾਰੀ ਜ਼ਰੂਰ ਦੇਵਾਂਗੇ। ਬੈਠੋ ਵੀਰੇ, ਬੈਠੋ ਪਹਿਲਾਂ। ਹੋਰ ਚਾਹ ਪਾਣੀ ਮੰਗਾ ਲੈਂਦੇ।
ਬਸ ਬਾਈ ਚਾਹ ਤਾਂ ਬਸ ਤੇਰੇ ਦਰਸ਼ਨ ਹੋ ਗਏ ਇੰਨੇ ਬਥੇਰੇ ਨੇ।
ਬਸ ਬਸ ਬਾਈ। ਹੂੰ,
ਚਲੋ ਹੋਰ ਜੀ।
ਬਸ ਹਾਂ, ਵੱਡੀ ਗੱਲ ਆਹੀ ਆ।
ਜਾਣਕਾਰੀ ਤਾਂ ਯਾਰ ਹੁਣ ਮੰਨ ਲਾ ਊਂ ਗੱਲਾਂ ਚੱਲਦੀਆਂ ਨੇ, ਖੇਤੀ ਤਾਂ ਅਸੀਂ ਵੀ ਕਰਦੇ ਹਾਂ, ਖੇਤੀ ਆਹ ਬਾਈ ਵੀ ਕਰਦੇ ਨੇਗੇ।
ਹੂੰ
ਵੀ ਯਾਰ ਤੂੰ ਇਹੋ ਜਿਹਾ ਕੀ ਕਰਦਾ ਯਾਰ ਹੁਣ Tractor, ਬੁਲਟ, ਗੱਡੀ ਆ ਹੈਂ?
ਚਲੋ ਇਹ ਪਤਾ ਕੀ ਹੈ ਵੀਰੇ, ਹੁਣ ਆਪਾਂ ਕਰਦੇ ਹਾਂ ਅੱਜ ਕੱਲ੍ਹ ਜਿਵੇਂ ਹੁਣ ਪੜ੍ਹੇ ਲਿਖੇ ਮੁੰਡੇ ਨੇ, ਆਪਾਂ ਉਹਨਾਂ ਦੇ ਹਿਸਾਬ ਨਾਲ ਪੜ੍ਹਾਈ ਤੋਂ ਕੰਮ ਲੈਂਦੇ ਹਾਂ।
ਹੂੰ,
ਠੀਕ।
ਜਿਵੇਂ ਹੁਣ ਵਿੱਚ ਲੋਕ ਮੰਨ ਲਓ ਕਰਦੇ ਨੇ ਖੇਤੀ ਸਾਰੀ, ਪੜ੍ਹੇ ਵੀ ਹੋਏ ਨੇ,
ਹੂੰ।
ਪੜ੍ਹੇ ਵੀ ਹੋਏ ਨੇ ਬਾਈ।
ਪਰ ਉਹ ਯਾਰ ਪੜ੍ਹਾਈ ਤੋਂ ਕੰਮ ਨਹੀਂ ਲੈਂਦੇ।
ਅੱਛਾ।
ਇਹ 'ਚ ਪੜ੍ਹਾਈ ਪੜ੍ਹਾਈ ਵਾਲਾ ਮਸਲਾ
ਉਹ ਕਿਵੇਂ ਬਾਈ?
ਇਹੀ ਜਾਣਕਾਰੀ ਲੈਣੀ ਹੈ ਤੇਰੇ ਤੋਂ ਬਾਈ।
ਇਹ ਆ, ਮੰਨ ਕੇ ਚੱਲੋ ਜਿਵੇਂ ਹੁਣ ਆਪਾਂ ਪਹਿਲਾਂ ਤੋਂ ਹੀ ਬੁੜਿਆਂ ਤੋਂ ਲੈ ਕੇ ਆਪਣਿਆਂ ਤੋਂ ਆਪਾਂ ਯਾਰ ਘਰ ਦੇ ਵੀ ਜਾਂ ਕੋਈ ਕਿਵੇਂ ਜਿਹੇ ਜਿਹਾ ਚੱਕਿਆ ਉਹੋ ਜਿਹਾ ਆਪਾਂ ਨੇ ਪਾਤਾ ਹਨਾ,
ਹੂੰ,
ਹੂੰ
ਉਹ ਚੀਜ਼ ਤੇ ਬਾਹਲਾ ਵੱਡਾ ਡਿਪੈਂਡ ਕਰਦੀ ਆ ਗੱਲ। ਜਿਵੇਂ ਹੁਣ ਝਾੜ, ਹੁਣ ਮੰਨ ਕੇ ਚੱਲੋ ਆਪਣਾ ਝਾੜ ਆਮ ਲੋਕਾਂ ਨੂੰ ਦੋ ਚਾਰ ਕੁਇੰਟਲ ਵੱਧ ਹੁੰਦਾ, ਉਹਦਾ ਕਾਰਨ ਸਿਰਫ ਇਹ ਆ ਵੀ ਜਿਵੇਂ ਹੁਣ ਮੈਂ ਬੀਜ ਵਰਤਦਾ, ਆਪਾਂ ਬੀਜ ਸਿਰਫ ਮੰਨ ਲਓ ਕੰਪਨੀ ਦੇ ਸਟਾਰ ਦੇ ਬਦਲ ਉਸੇ ਦੀ ਵਰਤਦੇ ਆਪਾਂ।
ਹੂੰ।
ਹਾਂ, ਆਪਾਂ ਮੰਨ ਲਓ ਹੋਰ ਐਰ ਬਗੈਰ ਬੀਜ ਨਹੀਂ ਵਰਤਦੇ। ਇਹੀ ਸਭ ਤੋਂ ਵੱਡਾ ਕਾਰਨ ਇਹ ਆ। ਜਿਵੇਂ ਸਟਾਰ ਕੰਪਨੀ ਦਾ ਆਪਾਂ ਮੂੰਗੀ ਵਰਤਦੇ ਹਾਂ, ਮੂੰਗੀ ਦੀ ਵੀ ਪਹਿਲਾਂ ਆਪਾਂ ਫਸਲ ਕੀਤੀ ਆ, ਬਹੁਤ ਸੋਹਣੀ, ਮੰਨ ਕੇ ਚੱਲੋ ਮੂੰਗੀ ਇਹਨਾਂ ਦੀ ਸਟਾਰ ਚਾਰ ਸੌ ਚੁਤਾਲੀ, ਕੋਈ ਉਹਨੂੰ ਕੋਈ ਮੰਨ ਕੇ ਚੱਲੋ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ, ਕੋਈ ਉਹ 'ਤੇ ਸਪਰੇਅ ਕਰਨ ਦੀ ਲੋੜ ਨਹੀਂ, ਬਹੁਤ ਘੱਟ ਖਰਚੇ 'ਚ ਹੁੰਦੀ ਆ।
ਹਾਂ। ਠੀਕ ਹੈ।
ਹੁਣ ਇਹ ਜਿਹੜੀਆਂ ਤਾਂ ਮੰਨ ਲਓ ਵੀਰੇ ਆਪਣੀਆਂ ਫਸਲਾਂ ਮੰਨ ਲਓ ਲੰਘ ਗਿਆ ਸਮਾਂ, ਇਹਦੀ ਆਪਾਂ ਗੱਲ ਨਾ ਕਰੀਏ, ਆਪਾਂ ਗੱਲ ਕਰੀਏ ਆਉਣ ਵਾਲੇ ਸਮੇਂ ਦੀ।
ਹੂੰ ਠੀਕ।
ਹਾਂ
ਜਿਵੇਂ ਹੁਣ ਆਪਣੇ ਸਰ੍ਹੋਂ ਦੀ ਬਿਜਾਈ ਹੋਣੀ ਆ, ਸਰ੍ਹੋਂ ਦੀ ਬਿਜਾਈ ਹੋਣੀ ਆ ਆਪਣੇ ਪੰਦਰਾਂ ਸਤੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ, ਉਦੋਂ ਤੁਸੀਂ ਸਟਾਰ ਦਾ ਬੀਜ ਵਰਤੋ।
ਹਾਂ
ਸਰੋਂ ਦਾ।
ਅੱਛਾ ਬਾਈ।
ਹਾਂ, ਹੋਰ ਬੀਜ ਨਾ ਵਰਤੋ, ਸਟਾਰ ਦਾ ਬੀਜ ਵਰਤੋ।
ਇਹ ਬਾਈ ਇਹ ਬਾਈ ਹੁਣ ਕਿਵੇਂ ਕਿੰਨਾ ਪੈਂਦਾ ਪਊ?
ਇਹ ਪਾਓ ਆਪਾਂ ਇੱਕ ਕਿਲੋ ਇੱਕ ਏਕੜ ਦਾ।
ਅੱਛਾ,
ਹਾਂ, ਬੀ ਪਾਓ ਵੀਰੇ ਤੁਸੀਂ ਆਪਣਾ ਸਟਾਰ ਦਾ ਦਸ ਪੰਦਰਾਂ।
ਬੀ ਕਿਹੜਾ ਬਾਈ ਇਹਦਾ ਨਾਮ ਕੋਈ?
ਦਸ ਪੰਦਰਾਂ।
ਹਾਂ, ਦਸ ਪੰਦਰਾਂ ਤੇ ਇਹ ਵੀ ਪਾਓ ਤੁਸੀਂ, ਪਾ ਕੇ ਰਿਜ਼ਲਟ ਦੇਖਿਓ ਤੁਸੀਂ ਬੀ ਦਾ, ਜੇ ਤੁਸੀਂ ਬਾਈ ਨੂੰ ਯਾਦ ਨਾ ਕੀਤਾ ਤਾਂ ਕਿਹਾ।
ਬਾਈ ਕਿਆ ਹੈ, ਪਾਣੀ ਪੂਣੀ ਲਾਉਣਾ ਹੁੰਦਾ ਇਹਨੂੰ?
ਪਾਣੀ ਵੀਰੇ ਬਾਕੀ ਤਾਂ ਮੌਸਮ ਤੇ ਡਿਪੈਂਡ ਆ, ਇੱਕ ਤੋਂ ਦੋ ਪਾਣੀ ਲੈਂਦੀ ਆ ਇਹ।
ਅੱਛਾ,
ਹਾਂ, ਬਾਕੀ ਜਦੋਂ ਮੰਨ ਕੇ ਚੱਲੋ ਹੋਰ ਬਿਮਾਰੀਆਂ ਆਉਂਦੀਆਂ ਨੇ ਹੋਰ ਬੀਆਂ 'ਚ, ਇਹਨੂੰ ਕੋਈ ਬਿਮਾਰੀ ਦੀ ਪ੍ਰੋਬਲਮ ਨਹੀਂ, ਕੋਈ ਇਹਦੇ 'ਚ ਫੰਗਸ ਨਹੀਂ ਆਉਂਦੀ, ਕੋਈ ਇਹਦੇ 'ਚ ਪੀਲਾਪਣ ਨਹੀਂ ਆਉਂਦਾ।
ਹਾਂ, ਅੱਛਾ, ਕੋਈ ਸਪਰੇਅ ਕਰਨੀ ਪੈਂਦੀ? ਅੱਛਾ ਬਾਈ,
ਬਹੁਤ ਸੋਹਣੀ ਮੰਨ ਕੇ ਚੱਲੋ ਵਧੀਆ ਪੈਦਾਵਾਰ ਦਿੰਦੀ ਆ ਤੇ ਬਾਰਾਂ ਤੇਰਾਂ ਕੁਆਂਟਲ ਦਾ ਗੇੜ ਫੇੜ ਇਹ ਝਾੜ ਦਿੰਦੀ ਆ।
ਠੀਕ ਹੈ।
ਜਿਵੇਂ ਹੁਣ ਆਪਣੇ ਫਲੀ ਆ, ਮੰਨ ਲਓ ਆਮ ਤਾਂ ਨਹੀਂ ਸੱਤ ਅੱਠ ਦਾਣੇ ਫਲੀ 'ਚ ਹੁੰਦੇ ਨੇ, ਇਹਦੀ ਫਲੀ 'ਚ ਵੀਹ ਤੋਂ ਲੈ ਕੇ ਬਾਈ ਤੇਈ ਦਾਣੇ ਇੱਕ ਫਲੀ 'ਚ ਹੁੰਦੇ ਨੇ
ਹਾਂ ਹਾਂ, ਹੁੰਦੇ ਹੁੰਦੇ ਨੇ ਹੁੰਦੇ ਨੇ।
ਅੱਛਾ,
ਅਤੇ ਇੱਕ ਥਾਵੇਂ ਮੰਨ ਕੇ ਚੱਲੋ ਪੰਜਾਹ ਬੂਟੇ ਘੱਟੋ ਘੱਟ ਪੰਜਾਹ ਫਲੀਆਂ ਲੱਗਦੀਆਂ ਨੇ। ਇਹਦੀ ਮੰਨ ਕੇ ਚੱਲੋ ਜਿਵੇਂ ਆਪਾਂ ਆਮ ਸਰੋਂ ਪਹਿਲਾਂ ਤੋਂ ਬੀਜਦੇ ਹਾਂ,
ਹਾਂ ਹਾਂ
ਹਾਂਜੀ।
ਇਹਦੀ ਉਹਨਾਂ ਸਰੋਂ ਨੌ ਚਾਲੀ ਤੋਂ ਲੈ ਕੇ ਪੰਤਾਲੀ ਪਰਸੈਂਟ ਮੰਨ ਕੇ ਚੱਲੋ ਤੇਲ ਦੀ ਸਮਰੱਥਾ ਵੱਧ ਆ। ਹਾਂ, ਬਹੁਤ
ਅੱਛਾ ਬਾਈ,
ਤੇਲ ਵੀ ਜ਼ਿਆਦਾ ਨਿਕਲਦਾ
ਹਾਂ ਬਹੁਤ ਜ਼ਿਆਦਾ ਤੇਲ ਨਿਕਲਦਾ ਵੀਰੇ, ਬਹੁਤ ਵਧੀਆ ਮੰਨ ਕੇ ਚੱਲੋ ਆਪਣੇ ਵਾਸਤੇ ਵਧੀਆ ਚੀਜ਼ ਆ।
ਬਾਈ। ਹਾਈਟ ਤੇ ਡਿੱਗਣ ਡੁੱਗਣ ਦਾ ਕੋਈ ਚੱਕਰ ਤਾਂ ਨਹੀਂ
ਨਾ ਕੋਈ ਪ੍ਰੋਬਲਮ ਨਹੀਂ ਬਾਈ,
ਅੱਛਾ,
ਜ਼ਿਆਦਾ ਦੇਰ?
ਕੋਈ ਪ੍ਰੋਬਲਮ ਨਹੀਂ। ਆਪਾਂ ਦੇਖੋ ਆਪਾਂ ਸਟਾਰ ਬੀਜ ਵਰਤਦੇ ਹਾਂ ਵੀਰੇ, ਆਪਾਂ ਨੂੰ ਤਿੰਨ ਤੋਂ ਚਾਰ ਸਾਲ ਹੋ ਗਏ ਆਪਾਂ ਨੂੰ ਇਹ ਕੰਪਨੀ ਨਾਲ ਜੁੜਿਆ ਨੂੰ, ਆਪਾਂ ਸਟਾਰ ਤੋਂ ਬਿਨਾਂ ਕੋਈ ਵੀ ਨਹੀਂ ਵਰਤਦੇ।
ਠੀਕ ਹੈ, ਠੀਕ ਹੈ।
ਹਾਂ, ਆਪਾਂ ਤੁਹਾਨੂੰ ਵੀ ਹਾਂ ਮਿਲਦਾ ਵੀਰੇ ਸਾਰੇ, ਜਿਹੜਾ ਜਿੱਥੇ ਜਿੱਥੇ ਆਪਣੇ ਡਿਸਟ੍ਰੀਬਿਊਟਰ ਡੀਲਰ ਬੈਠੇ ਨੇ ਉੱਥੋਂ ਲਓ, ਸਾਰੇ ਕਿਤੇ ਮਿਲਦਾ, ਕੋਈ ਦਿੱਕਤ ਨਹੀਂ ਬੀਜ ਵਾਲੀ।
ਇਹ ਬਾਈ ਮਿਲਦਾ ਫਿਰ ਹਰ ਇੱਕ ਦੁਕਾਨ ਤੋਂ ਹੈ? ਹੂੰ।
ਬਸ ਤੁਸੀਂ ਜਿਹੜੀ ਗੱਲ ਆ ਵੀ ਉਹ ਪੁਰਾਣ ਤਾਂ ਛੱਡ ਕੇ ਆਪਾਂ ਨਵੇਂ ਮੁੱਖ ਵੱਲ ਮੁੜੀਏ।
ਤੇਰੇ ਕਹਿਣ ਦਾ ਮਤਲਬ ਹੈ ਬੀਜ ਨੂੰ ਛੱਡ ਕੇ ਹੁਣ ਬੀਜ ਬੀਜੀਏ।
ਹਾਂ, ਤੁਸੀਂ ਮੰਨ ਕੇ ਚੱਲੋ ਬਾਈ ਬੀਆਂ ਦੀ ਮਾਰੇ ਹੋਏ ਹੋ।
ਹਾਂ
ਪਹਿਲਾਂ ਬੀਜ ਦੀ, ਹੁਣ ਬੀਜ ਹੈ ਇਹ, ਹਨਾ?
ਹਾਂ ਖੇ ਹਾਂ ਖੇਤੀ ਨਹੀਂ ਮਾੜੀ, ਆਪਣੇ
ਹਾਂ,
ਹਾਂ, ਉਹ ਤਾਂ ਵੀਹ
ਬੀ ਮਾੜੇ ਨੇ।
ਬੀ ਮਾੜੇ ਨੇ
ਮਣ
ਹਾਂ, ਖੇਤੀ ਚੰਗੀ ਆ, ਬੀਜ ਚੰਗੇ ਲਓ, ਚੰਗੀ
ਖੇਤੀ 'ਚ। ਖਾ ਆਪਾਂ ਖੱਪ
ਚੰਗੀ ਪੈਦਾਵਾਰ
ਪੈਦਾਵਾਰ ਕਰੋ।
ਖੱਪਦੇ ਆਪਾਂ ਉਨੀ ਆ
ਹਾਂ
ਉਨੀ ਖਪਦੇ ਹਾਂ।
ਹੈਂ, ਬੀਆਂ ਦੇ ਅੱਗੇ ਆਪਾਂ ਮਾਰ ਖਾ ਜਾਂਦੇ
ਹਾਂ, ਬਸ ਇਹਦੇ 'ਚ ਇਹੀ ਰੀਜਨ ਆ ਬਾਈ, ਆਪਾਂ ਮੰਨ ਕੇ ਚੱਲੋ ਜੁੜੇ ਹੋਏ ਆ ਸਟਾਰ ਨਾਲ, ਇਸੇ ਦੇ ਬੀਜ ਵਰਤਦੇ ਆ।
ਹਾਂ, ਨਾ ਦੱਸ। ਠੀਕ,
ਤੁਸੀਂ ਮੱਕੀ ਮੇਰੀ ਦੇਖੀ ਆ ਖੁਦ,
ਹਾਂ।
ਮੈਂ ਦੇਖਿਆ ਮੱਕੀ ਬਹੁਤ
ਦੇਖਿਆ ਬਾਈ।
ਹਨਾ, ਇੱਕ ਗੱਲਾਂ ਹੁੰਦੀਆਂ ਨੇ, ਤੁਸੀਂ ਦੇਖੀ ਆ।
ਵਧੀਆ।
ਤਾਂ ਹੀ ਬਾਈ ਤੇਰੇ ਕੋਲ ਆਏ ਆ ਅਸੀਂ,
ਨਾ ਨਾ, ਦੇਖਿਆ ਤਾਂਹੀਓ ਅਸੀਂ ਆਏ ਬਾਈ
ਹਾਂ,
ਜਾਣਕਾਰੀ ਲੈਣ।
ਤੇਰੇ।
ਬਸ ਤੁਸੀਂ ਬਾਈ ਆਪਣੀ ਇਹੀ ਬੇਨਤੀ ਆ, ਹੋਰ ਵੀ ਵੀਰਾਂ ਭਾਈਆਂ ਨੂੰ ਕਹੋ ਵੀ ਜਿਹੜਾ ਵੀ ਕੋਈ ਖੇਤੀ ਕਰਦਾ ਸਟਾਰ ਦੇ ਬੀਜ ਵਰਤੋ।
ਹਾਂ, ਨਾ ਬਾਈ, ਐਤਕੀ ਫਿਰ ਸਟਾਰ ਦੀ ਵਰਤਾਂਗੇ ਬਾਈ।
ਚਾਰ ਵੀ
ਹਾਂ, ਸਟਾਰ ਦੇ ਵਰਤੋ।
ਹਾਂ,
ਲਾਉਂਗਾ ਵੀ ਬੇਸ।
ਧੰਨਵਾਦ ਬਾਈ ਤੇਰਾ ਇੰਨੀ
ਧੰਨਵਾਦ
ਧੰਨਵਾਦ ਬਾਈ,
ਜਾਣਕਾਰੀ ਦੇਣ ਵਾਸਤੇ।
ਵੀਰੇ, ਕੋਈ ਗੱਲ ਨਹੀਂ, ਓਕੇ ਵੀਰੇ।
ਬਹੁਤ ਬਹੁਤ ਜਾਣਕਾਰੀ ਦੇਣ ਵਾਸਤੇ ਬਾਈ, ਧੰਨ।